ਸਾਡੇ ਪਿੰਡ ਦਾ ਵਿਕਾਸ ਵਧੀਆ ਹੋ ਜਾਵੇ, ਬੱਚਿਆਂ ਦੀ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।
ਤੇ ਕੀ ਮੁੱਦੇ ਨੇ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਪਿੰਡ ਦੇ ਕਿਹੜੇ ਮੁੱਦੇ ਨੇ ਜਿਹੜੇ ਲੀਡਰਾਂ ਨੂੰ ਤੁਸੀਂ ਦੱਸ ਰਹੇ ਹੋ?
ਪਿੰਡ ਸਾਡਾ ਵਧੀਆ ਬਣਨਾ ਚਾਹੀਦਾ, ਸੜਕਾਂ ਵਧੀਆ ਬਣਨੀਆਂ ਚਾਹੀਦੀਆਂ, ਸਕੂਲ ਵਧੀਆ ਬਣਨਾ ਚਾਹੀਦਾ।
ਜਿਹਦੇ ਵੀ ਪਿੰਡ ਦੇ ਵਿਕਾਸ ਹੋਣਾ ਚਾਹੀਦਾ, ਜੋ ਪਿੰਡ ਦਾ ਪਾਣੀ ਸਪਲਾਈ, ਨਾਲੀ ਦਾ ਸਾਰਾ ਸਪਲਾਈ ਹੋਣੀ ਚਾਹੀਦੀ, ਵਧੀਆ ਇੱਕ ਨੰਬਰ ਹੋਣਾ ਚਾਹੀਦਾ, ਰੋਡ ਵਧੀਆ ਹੋਣੇ ਚਾਹੀਦੇ ਆ ਔਰ ਨਸ਼ਾ ਤੋਂ ਇੰਟਰੈਸਟ ਹੋਣਾ ਚਾਹੀਦਾ।
ਇਸ ਵਕਤ ਅਸੀਂ ਜਲੰਧਰ ਦੇ ਉਸ ਪਿੰਡ ਦੇ ਵਿੱਚ ਆ ਜਿਸ ਪਿੰਡ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਸਿਆਸੀ ਵਿਅਕਤੀ ਕੋਈ ਨਹੀਂ ਵੜਿਆ। ਤਾਂ ਚਰਨਜੀਤ ਸਿੰਘ ਚੰਨੀ ਹੁਰੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਜਿਹੜਾ ਹੈ ਉਹ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਮੀਟਿੰਗ ਕੀਤੀ ਗਈ ਹੈ। ਕਿ ਕੁਝ ਗੱਲਬਾਤ ਹੋਈ ਹੈ ਉਸ ਬਾਰੇ ਵੀ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਬਈ ਚਰਨਜੀਤ ਸਿੰਘ ਚੰਨੀ ਹੁਰੀ ਆਏ ਨੇ, ਕਿਹੜੇ ਮੁੱਦੇ ਤੁਸੀਂ ਰੱਖੇ ਆ?
ਗੱਲ ਨਹੀਂ ਆਉਂਦੀ ਭਰਾਵਾ ਗੱਲ।
ਬਿਲਕੁਲ ਮਾਤਾਵਾਂ ਨੇ ਕਿਹੜੇ ਮੁੱਦੇ ਰੱਖੇ ਜੀ ਤੁਸੀਂ ਚਰਨਜੀਤ ਸਿੰਘ ਚੰਨੀ ਹੋਰਾਂ ਵੱਲ?
ਅਸੀਂ ਕਿਹਾ ਸਕੂਲ ਵਧੀਆ ਹੋਣਾ ਚਾਹੀਦੀਆਂ ਆ, ਸੜਕਾਂ ਪੱਕੀਆਂ ਹੋਣੀਆਂ ਚਾਹੀਦੀਆਂ ਆ, ਬੱਚਿਆਂ ਦੀ ਪੜ੍ਹਾਈ 'ਤੇ ਵੱਧ ਤੋਂ ਵੱਧ ਖਰਚਾ ਹੋਣਾ ਚਾਹੀਦਾ ਆ, ਨਸ਼ਾ ਕੋਈ ਨਹੀਂ ਹੋਣਾ ਚਾਹੀਦਾ ਪਿੰਡ 'ਚ, ਬਜ਼ੁਰਗਾਂ ਨੂੰ ਪੈਨਸ਼ਨਾਂ ਲੱਗਣੀਆਂ ਚਾਹੀਦੀਆਂ ਆ, ਲੋੜਵੰਦਾਂ ਨੂੰ ਰਾਸ਼ਨ ਪਾਣੀ ਮਿਲਣਾ ਚਾਹੀਦਾ ਆ। ਬਸ ਇਹੀ ਸ਼ਰਤਾਂ ਰੱਖੀਆਂ।
ਅੱਛਾ, ਕਾਫੀ ਲੰਬੇ ਸਮੇਂ ਤੋਂ ਇਸ ਪਿੰਡ ਦੇ ਵਿੱਚ ਸਿਆਸੀ ਬੰਦਾ ਨਹੀਂ ਵੜਿਆ। ਹੁਣ ਜਦੋਂ ਸਿਆਸੀ ਬੰਦੇ ਤੁਹਾਡੇ ਕੋਲ ਵੜ ਰਹੇ ਨੇ, ਲੋਕ ਆ ਰਹੇ ਨੇ, ਤੇ ਕਿਹੜੀਆਂ ਸਮੱਸਿਆਵਾਂ ਤੁਸੀਂ ਦੱਸਦੇ ਪਏ ਹੋ ਅਤੇ ਕੀ ਕੁਝ ਉਹਨਾਂ ਨੂੰ ਕਹਿ ਕੇ ਜਿਹੜਾ ਹੈਗਾ ਹੈ ਉਹ ਤੋੜਦੇ ਪਏ ਹੋ?
ਬਸ ਇਹੀ ਕਹਿੰਦੇ ਆ ਕਿ ਸਾਡੇ ਪਿੰਡ ਦਾ ਵਿਕਾਸ ਵਧੀਆ ਹੋ ਜਾਵੇ, ਬੱਚਿਆਂ ਦੀ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।
ਪਤਾ ਕਿਹੜੀਆਂ ਗੱਲਾਂ ਤੁਸੀਂ ਰੱਖੀਆਂ ਜੀ?
ਮੈਨੂੰ ਇਹ ਵੀ ਨਸ਼ਿਆਂ ਤੇ ਕਾਬੂ ਪਾਇਆ ਜਾਵੇ ਤੇ ਮਹਿੰਗਾਈ ਤੇ ਕਾਬੂ ਪਾਇਆ ਜਾਵੇ।
ਪਿੰਡ ਦੇ ਕੀ ਮੁੱਦੇ ਨੇ? ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਪਿੰਡ ਦੇ ਕਿਹੜੇ ਮੁੱਦੇ ਨੇ ਜਿਹੜੇ ਲੀਡਰਾਂ ਨੂੰ ਤੁਸੀਂ ਦੱਸ ਰਹੇ ਹੋ?
ਪਿੰਡ ਸਾਡਾ ਵਧੀਆ ਬਣਨਾ ਚਾਹੀਦਾ, ਸੜਕਾਂ ਵਧੀਆ ਬਣਨੀਆਂ ਚਾਹੀਦੀਆਂ, ਸਕੂਲ ਵਧੀਆ ਬਣਨਾ ਚਾਹੀਦਾ।
ਅੱਛਾ, ਕੀ ਬਾਪੂ ਕੀ ਨਾਂ ਤੁਹਾਡਾ?
ਨਰਿੰਦਰਪਾਲ ਜੀ।
ਅੱਛਾ, ਇੱਥੇ ਦੇ ਪਿੰਡ ਦੇ ਹੀ ਹੋ?
ਹਾਂਜੀ, ਪਿੰਡ ਦੇ।
ਵੋਟ ਬਣੀ ਹੈ ਜੀ? ਕਿੰਨੇ ਚਿਰ ਤੋਂ ਪਾ ਰਹੇ ਹੋ ਵੋਟਾਂ?
ਵੋਟ ਮੈਂ 20 ਸਾਲ ਤੋਂ ਬਾਅਦ ਮੈਂ ਵੋਟਿੰਗ ਪਾ ਰਿਹਾ ਜੀ, ਮੈਂ ਬਾਹਰ ਜਾਣਾ ਫਿਰ।
ਮੁੱਦੇ ਕਿਹੜੇ ਨੇ ਪਿੰਡ ਦੇ?
ਪਿੰਡ ਦੇ ਮੁੱਦੇ ਨਹੀਂ, ਮੁੰਡਿਆਂ ਤੋਂ ਪਹਿਲਾਂ ਤਾਂ ਇਹ ਜਿਹਦੇ ਵੀ ਪਿੰਡ ਦੇ ਵਿਕਾਸ ਹੋਣਾ ਚਾਹੀਦਾ, ਜੋ ਪਿੰਡ ਦਾ ਪਾਣੀ ਸਪਲਾਈ, ਨਾਲੀ ਦਾ ਸਾਰਾ ਸਪਲਾਈ ਹੋਣੀ ਚਾਹੀਦੀ, ਵਧੀਆ ਇੱਕ ਨੰਬਰ ਹੋਣਾ ਚਾਹੀਦਾ, ਰੋਡ ਵਧੀਆ ਹੋਣੇ ਚਾਹੀਦੇ ਆ ਔਰ ਨਸ਼ਾ ਤੋਂ ਇੰਟਰੈਸਟ ਹੋਣਾ ਚਾਹੀਦਾ। ਸਰਕਾਰ ਨੂੰ ਅਸੀਂ ਦੁਆ ਕਰਦੇ ਵੀ ਨਸ਼ਾ ਤੋਂ ਕਲੀਅਰ ਹੋ ਗਿਆ ਪਿੰਡ ਤਾਂ ਸਾਰੀ ਦੁਨੀਆ ਜਿੱਤ ਲੈਂਦੀ ਹੈ ਜੀ।
ਮਤਲਬ ਨਸ਼ੇ ਨੂੰ ਲੈ ਕੇ ਤੁਸੀਂ ਪਿੰਡ ਦੇ ਵਿੱਚ ਆਵਾਜ਼ ਚੱਕਦੇ ਹੋ।
ਹਾਂਜੀ।
ਕੀ ਹੁਣ ਲੀਡਰ ਆਉਣੇ ਸ਼ੁਰੂ ਹੋ ਗਏ ਨੇ ਪਿੰਡ ਦੇ ਵਿੱਚ, ਇਹ ਗੱਲਾਂ ਇਹ ਵਾਲੀਆਂ ਕਹੀਆਂ ਜਾ ਰਹੀਆਂ ਨੇ, ਇਹ ਤੋਂ ਵੱਧ ਵੀ ਗੱਲਾਂ ਨੇ?
ਨਹੀਂ, ਗੱਲਾਂ ਇਹ ਜ਼ਿਆਦਾ ਗਿਆ ਜ਼ਿਆਦੀਆਂ, ਬਾਕੀ ਵੋਟਾਂ ਜਿਹਨੂੰ ਕਹਾਂ ਵੋਟ ਪਾ ਦਿਆਂਗੇ ਜੀ। ਓਕੇ।
ਅੱਛਾ ਬਾਈ, ਕੀ ਨਾਮ ਬੱਚਿਓ? ਤੁਸੀਂ ਪਿੰਡ ਦੇ ਹੋ, ਤੁਸੀਂ ਹੁਣ ਅੱਗੇ ਜਾ ਕੇ ਫਿਊਚਰ ਬਣਨਾ, ਕਿਹੜੀਆਂ ਗੱਲਾਂ ਕਹੀਆਂ ਲੀਡਰ ਅੱਗੇ?
ਅਸੀਂ ਤਾਂ ਕੁਛ ਨਹੀਂ ਕਿਹਾ ਜੀ ਅੰਦਰ ਹਲੇ।
ਕੋਈ ਨਹੀਂ ਬੋਲੇ ਨਹੀਂ ਤੁਸੀਂ? ਤੁਹਾਡੇ ਨਹੀਂ ਮੁੱਦੇ ਕੋਈ?
ਮੁੱਦੇ
ਸਕੂਲ ਨੂੰ ਲੈ ਕੇ ਹੈ ਨਹੀਂ ਕੋਈ ਮੁੱਦਾ? ਸਕੂਲ ਵਧੀਆ ਪਿੰਡ ਦਾ?
ਹਾਂਜੀ, ਹੈਗਾ ਜੀ, ਵਧੀਆ ਜੀ।
ਅੱਛਾ, ਪੜ੍ਹਾਈ ਹੁੰਦੀ ਵਧੀਆ?
ਹਾਂਜੀ, ਵਧੀਆ ਹੁੰਦੀ ਪੜ੍ਹਾਈ।
ਅੱਛਾ, ਕਿਹੜਾ ਸਕੂਲ, ਸਰਕਾਰੀ ਪ੍ਰਾਈਵੇਟ?
ਸਰਕਾਰੀ ਪਿੰਡ।
ਤੇ ਵਧੀਆ ਹੁੰਦੀ ਪੜ੍ਹਾਈ, ਟੀਚਰ ਵਧੀਆ ਨੇ ਤੁਹਾਡੇ?
ਵਧੀਆ ਜੀ।
ਮਾਤਾ, ਕੀ ਨਾਂ ਤੁਹਾਡਾ?
ਮੈਨੂੰ ਪ੍ਰਕਾਸ਼ ਚੌ।
ਅੱਛਾ, ਇੱਥੇ ਪਿੰਡ ਦੇ ਹੀ ਹੋ ਨਿਵਾਸੀ? ਕਿਹੜੇ ਮੁੱਦੇ ਕਿਹੜੇ ਨੇ ਪਿੰਡ ਦੇ? ਪਿੰਡ ਦੇ ਕਿਹੜੇ ਮੁੱਦੇ ਨੇ ਜਿਸ ਨੂੰ ਲੈ ਕੇ ਤੁਸੀਂ ਗੱਲਬਾਤ ਕੀਤੀ ਲੀਡਰਾਂ ਨਾਲ?
ਅੱਛਾ, ਉਹ ਮੈਨੂੰ ਪਤਾ ਨਹੀਂ ਹੋ ਪਿੰਡ।
ਜਦੋਂ ਤੁਹਾਨੂੰ ਨਹੀਂ ਪਤਾ, ਤੁਹਾਡੀ ਉਮਰ ਵਾਹਵਾ ਹੈ।
ਹਾਂਜੀ, ਮੈਨੂੰ।
ਠੀਕ ਹੈ, ਮਿਹਰਬਾਨੀ ਜੀ, ਸ਼ੁਕਰੀਆ। ਤਾਂ ਬਿਲਕੁਲ ਪਿੰਡ ਦੇ ਲੋਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤਾ ਹੈ। ਤਾਂ ਇਹ ਉਹ ਪਿੰਡ ਹੈ ਜਿਸ ਪਿੰਡ ਦੇ ਵਿੱਚ ਲੀਡਰ ਜਿਹੜੇ ਨੇ ਉਹ ਨਹੀਂ ਵੜਦੇ ਨੇ, ਤਾਂ ਹੁਣ ਇਸ ਪਿੰਡ ਦੇ ਵਿੱਚ ਲੀਡਰਾਂ ਨੇ ਵੜਨਾ ਸ਼ੁਰੂ ਕਰ ਦਿੱਤਾ ਹੈ। ਲੀਡਰ ਹੁਣ ਪਹੁੰਚ ਰਹੇ ਨੇ, ਕਿਉਂਕਿ ਜਦੋਂ ਤੋਂ ਇਸ ਪਿੰਡ ਨੇ ਕਿਹਾ ਕਿ ਬਈ ਅਸੀਂ ਵੋਟਾਂ ਨਹੀਂ ਪਾਉਣੀਆਂ, ਉਦੋਂ ਤੋਂ ਲੀਡਰਾਂ ਦਾ ਜਮਾਵੜਾ ਜਿਹੜਾ ਹੈ ਉਹ ਲੱਗਣਾ ਇਸ ਜਗ੍ਹਾ ਤੇ ਸ਼ੁਰੂ ਹੋ ਗਿਆ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਅੱਜ ਪਹੁੰਚੇ ਨੇ, ਜਿਨ੍ਹਾਂ ਦੇ ਨਾਲ ਲੋਕਾਂ ਨੇ ਆਪਣੇ ਮੁੱਦਿਆਂ ਨੂੰ ਲੈ ਕੇ ਸਿੱਧੀ ਜਿਹੜੀ ਹੈ ਉਹ ਗੱਲਬਾਤ ਰੱਖੀ। ਉਹਨਾਂ ਨੇ ਕਿਹਾ ਕਿ ਜੇਕਰ ਸਾਡੇ ਮੁੱਦੇ ਹੱਲ ਹੋਣਗੇ ਤੇ ਅਸੀਂ ਵੋਟ ਪਾਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਜ ਗੁਪਤਾ, ਜਲੰਧਰ।